ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਸੱਜਣਾਂ ਨੂੰ, ਸਾਰੇ ਸਰਪੰਚ ਸਾਹਿਬਾਨ, ਸਾਰੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਸਾਡੇ ਪ੍ਰੈਸ ਵਾਲੇ ਵੀਰ, ਸਾਡੇ ਚੇਅਰਮੈਨ ਸਾਹਿਬ, ਸਾਡੇ ਕਿਸਾਨ ਵਿੰਗ ਦੇ ਚੇਅਰਮੈਨ ਸਾਹਿਬ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਨਗਰ ਕੌਂਸਲ ਦੇ ਐਮਸੀ ਸਾਹਿਬ ਔਰ ਸਾਰੇ ਸ਼ਹਿਰ ਨਿਵਾਸੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਜੀ। ਅੱਜ ਕਿ ਜਿਹੜੀ ਹੈ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਉਹ ਤਰਨ ਤਾਰਨ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਉਹ ਬਹੁਤ ਵੱਡਾ ਜਿਹੜਾ ਉਹ ਫਤਵਾ ਦਿੱਤਾ ਹੈ। ਮਾਨ ਸਾਹਿਬ ਦੇ ਕੀਤੇ ਹੋਏ 4 ਸਾਲਾਂ ਦੇ, ਪੌਣੇ 4 ਸਾਲਾਂ ਦੇ ਕੰਮਾਂ ਦੇ ਉੱਪਰ ਤਰਨਤਾਰਨ ਦੇ ਲੋਕਾਂ ਨੇ ਸੋ ਮੋਹਰ ਲਗਾਈ ਹੈ। ਸੋ ਅੱਜ ਤੁਹਾਨੂੰ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ ਤੇ ਮੁਬਾਰਕਾਂ ਔਰ ਪ੍ਰਮਾਤਮਾ ਇਸੇ ਤਰ੍ਹਾਂ ਹੀ ਤਰੱਕੀਆਂ ਜਿਹੜੀਆਂ ਉਹ ਬਖਸ਼ਦਾ ਰਵੇ ਔਰ ਲੋਕਾਂ ਦੇ ਜਿਹੜੇ ਕੰਮ ਉਹ ਹਮੇਸ਼ਾ ਅਸੀਂ ਆ ਸਕੀਏ। ਸੋ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਜੀ। ਵੰਡੋ ਜੀ ਲੱਡੂ ਜੀ। ਸੋਚ ਤੇ, ਮਾਨਾ ਤੇਰੀ ਸੋਚ ਤੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਬਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ। ਤੇਰੀ ਸੋਚ ਤੇ। ਐਮਐਲਏ ਜਿੰਦਾਬਾਦ। ਮਾਨਾ ਤੇਰੀ ਸੋਚ ਤੇ।
ਵਧਾਈਆਂ। ਔਰ ਇਹ 3.75 ਸਾਲ ਦੇ ਜਿਹੜੇ ਕੰਮ ਕੀਤੇ ਹੋਏ ਨੇ ਮਾਨ ਸਾਹਿਬ ਦੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਤੇ ਤਰਨਤਾਰਨ ਦੇ ਲੋਕਾਂ ਨੇ ਮੋਹਰ ਲਾਈ ਹੈ। 12,100 ਪਲੱਸ ਵੋਟਾਂ ਤੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਉਹ ਜਿੱਤ ਪ੍ਰਾਪਤ ਹੋਈ ਹੈ। ਸੋ ਮੈਂ ਤਰਨਤਾਰਨ ਦੇ ਲੋਕਾਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦਾ ਔਰ ਉਹਨਾਂ ਸੱਜਣਾਂ ਨੂੰ, ਉਹਨਾਂ ਲੀਡਰ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ, ਚੇਅਰਮੈਨ ਸਾਹਿਬਾਨਾਂ ਨੂੰ, ਐਮਐਲਏ ਸਾਹਿਬਾਨਾਂ ਨੂੰ, ਬਲਾਕ ਪ੍ਰਧਾਨਾਂ ਨੂੰ ਵਧਾਈਆਂ ਦਿੰਦਾ ਕਿ ਜਿਨ੍ਹਾਂ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹਿੱਸਾ ਲਿਆ ਔਰ ਲੋਕਾਂ ਦੇ ਘਰ ਤੱਕ ਪਹੁੰਚ ਕੀਤੀ ਔਰ ਲੋਕਾਂ ਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਆ ਕੀਤੇ ਹੋਏ ਕੰਮ ਨੇ, ਉਹਨਾਂ ਕੰਮਾਂ ਤੇ ਲੋਕਾਂ ਨੇ ਜਿਹੜੀ ਉਹ ਮੋਹਰ ਲਾਈ ਹੈ। ਸੋ ਅੱਜ ਬਹੁਤ ਵੱਡਾ ਫਤਵਾ ਜਿਹੜਾ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦਿੱਤਾ ਹੈ। ਸੋ ਤਰਨਤਾਰਨ ਦੇ ਲੋਕਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਵਧਾਈਆਂ।
ਜੀ, ਧੰਨਵਾਦ ਕਰਦੇ ਹਾਂ ਪੰਜਾਬ ਵਾਸੀਆਂ ਦਾ, ਕਿਉਂਕਿ ਜਿਹੜਾ 2000 22 ਦੇ ਵਿੱਚ ਸ਼ੁਰੂਆਤ ਕੀਤੀ ਸੀਗੀ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਲਈ ਔਰ ਚਾਰ ਪੰਜ ਜਿਮਨੀ ਚੋਣਾਂ ਹੋਈਆਂ ਨੇ। ਉਹੀ ਪਿਆਰ ਜੋ 2022 ਦੇ ਵਿੱਚ ਸੀਗਾ, ਅੱਜ ਵੀ ਉਸੇ ਤਰ੍ਹਾਂ ਪੰਜਾਬ ਦੇ ਵਾਸੀ ਦੇ ਰਹੇ ਔਰ ਉਹਨਾਂ ਆਲੋਚਕਾਂ ਨੂੰ ਕਰਾਰਾ ਜਵਾਬ ਦਿੱਤਾ ਹੈ ਪੰਜਾਬ ਦੇ ਤਰਨਤਾਰਨ ਦੇ ਲੋਕਾਂ ਨੇ ਕਿ ਆਮ ਆਦਮੀ ਪਾਰਟੀ ਤੇ ਅੱਜ ਪੂਰਾ ਵਿਸ਼ਵਾਸ ਹੈ, ਕਿਉਂਕਿ ਭਗਵੰਤ ਸਿੰਘ ਮਾਨ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ, ਕਿਉਂਕਿ ਉਹਨਾਂ ਨੇ ਪਾਣੀ ਦੇ ਮਸਲੇ, ਬਿਜਲੀ ਦੇ ਮਸਲੇ, ਬਹੁਤ ਸਾਰੇ ਜਿਹੜੇ ਕੰਮ ਨੇ, ਹਰ ਵਰਗ ਨੂੰ ਨਾਲ ਲੈ ਕੇ ਚੱਲ ਰਹੇ ਆ। ਸੋ ਇਹਦੇ ਲਈ ਅਸੀਂ ਪੂਰੇ ਤਰਨਤਾਰਨ ਵਾਸੀਆਂ ਦਾ ਧੰਨਵਾਦ ਹੈ ਔਰ ਸਾਡੀ ਪੂਰੀ ਲੀਡਰਸ਼ਿਪ ਦਾ ਧੰਨਵਾਦ ਹੈ।
ਉਹ ਇਲੈਕਸ਼ਨ ਤੋਂ ਪਹਿਲਾਂ ਜਿੰਨੇ ਵੀ ਰਾਜਨੀਤਿਕ ਕੋਈ ਪਰਸਨ ਨੇ, ਉਹਨਾਂ ਦੀ ਇੱਕ ਗੱਲ ਸੀ ਵੀ ਇਹ ਸੈਮੀਫਾਈਨਲ ਹੈ 2027 ਦਾ। ਸੋ ਸੈਮੀਫਾਈਨਲ ਆਮ ਆਦਮੀ ਪਾਰਟੀ ਨੇ ਜਿੱਤ ਲਿਆ। ਅਸੀਂ ਇਸ ਵਿਸ਼ੇ ਦੇ ਉੱਪਰ ਪੂਰੇ ਪੰਜਾਬ ਵਾਸੀਆਂ ਦਾ, ਤਰਨਤਾਰਨ ਵਾਸੀਆਂ ਦੇ, ਸਾਡੇ ਹਲਕੇ ਦੇ ਵਿਧਾਇਕ ਸਾਹਿਬ ਦਾ ਤੇ ਪੂਰੀ ਪਾਰਟੀ ਦੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। 27 ਦਾ ਸੈਮੀਫਾਈਨਲ ਬਾਈ ਜੀ ਅਸੀਂ ਜਿੱਤ ਲਿਆ ਤਾਂ 27 ਦੀ ਤਿਆਰੀ ਹੈ। ਹੁਣ 27 ਵੀ ਦੁਬਾਰੋਂ ਸਰਕਾਰ ਜਿੱਤ ਕੇ ਆਮ ਆਦਮੀ ਪਾਰਟੀ ਸਰਕਾਰ ਦੁਬਾਰੋਂ ਪੰਜਾਬ ਦੇ ਵਿੱਚ ਬਣੂਗੀ।
ਜੋ ਪੰਜਾਬ ਵਿੱਚ ਮਾਨ ਸਰਕਾਰ ਪਿਛਲੇ ਪੌਣੇ ਸਾਲ ਤੋਂ ਵਿਕਾਸ ਦੀ ਤਰਜ਼ ਤੇ ਕੰਮ ਕਰ ਰਹੀ ਸੀ, ਉਸੇ ਤਹਿਤ ਅੱਜ ਤਰਨਤਾਰਨ ਵਾਸੀਆਂ ਨੇ ਉਹਦੇ ਕੰਮਾਂ ਤੇ ਮੋਹਰ ਲਾਉਂਦਿਆਂ ਹੋਇਆਂ ਜਿਹੜੀ ਬੜੀ ਵੱਡੀ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ ਨੂੰ। ਅਸੀਂ ਸਮੁੱਚੇ ਉੱਥੋਂ ਦੇ ਤਰਨਤਾਰਨ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਰੀ ਕੀਮਤ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਤੇ ਵਿਰੋਧੀਆਂ ਨੇ ਜਿਹੜੇ ਹੁਣ ਤੱਕ ਝੂਠ ਪ੍ਰਚਾਰ, ਜਿਹੜੇ ਜਾਤਾਂ ਪਾਂਤਾਂ ਦੇ ਵੰਡ ਕੇ ਜਿਹੜੇ ਪਾਰਟੀ ਨੂੰ ਭੰਡਣਾ ਚਾਹੁੰਦੇ ਸਨ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ।
ਬਿਲਕੁਲ, ਇਹ ਆਉਣ ਵਾਲੀ 27 ਦੀ ਇਲੈਕਸ਼ਨ ਦਾ ਮੁੱਢ ਬੰਨ੍ਹਿਆ ਹੈ। ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਹੈ। ਬਹੁਤ ਡੂੰਘੀ ਸੋਚ ਲੈ ਕੇ ਐਡੀ ਵੱਡੀ ਲੀਡ ਦੇ ਕੇ ਜਿਤਾਇਆ ਹੈ ਕਿ ਜਿਹੜੇ ਕੰਮ ਹੋ ਰਹੇ ਨੇ, ਲੋਕ ਕੰਮਾਂ ਨੂੰ ਪਸੰਦ ਕਰਦੇ ਨੇ, ਝੂਠ ਔਰ ਤੂਫਾਨ ਔਰ ਗੱਲਾਂ ਨੂੰ ਪਸੰਦ ਨਹੀਂ ਕਰਦੇ। ਹੋਰ ਮੈਂ ਉਸ ਹਲਕੇ ਦੇ, ਤਰਨਤਾਰਨ ਹਲਕੇ ਦੇ ਲੋਕਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੀ ਚੰਗੀ ਸੋਚ ਦਾ ਪ੍ਰਦਰਸ਼ਨ ਕੀਤਾ ਹੈ।